ਅ 24 6 ਨੂੰ ਜਿਹੜੀਆਂ ਕਮੇਸ਼ੌਰ ਜਿਹੜੀ ਦਰਲਬ ਨਗਰ ਦੀ ਰਹਿਣ ਵਾਲੀ ਸੀ ਉਸ ਦੇ ਘਰ ਦੇ ਵਿੱਚ ਜਿਹੜੇ ਨੌਜਵਾਨ ਗਏ ਸੀ ਜਿੰਦਾ ਨਾਮ ਸੀ ਇੰਦਰਜੀ ਤੇ ਦੂਜੇ ਦਾ ਨਾਮ ਸੀ ਕਰਤਾਪ ਸਿੰਘ ਇਹ ਦੋਨੇ ਮਚਵੜੇ ਦੇ ਰਹਿਣ ਵਾਲੇ ਸੀ ਇਹ ਕਹਿੰਦਾ ਤੀਜਾ ਸਾਥੀ ਜਿਹੜਾ ਬਾਹਰ ਬਾਤ ਕਰ ਰਿਹਾ ਸੀ ਉਹ ਅਮਨ ਨਾਮ ਦਾ ਸੀ ਤੇ ਨੰਬਰ ਦਾ ਨਾਮ ਹੈਗਾ ਉੱਥੇ ਮਾਤਾ ਜੀ ਸ਼ਨੀ ਹੋਲਡਜ ਲੜੀ ਕੋਲ ਗਏ ਆ ਕਰੇ ਉਹ ਘਰੇ ਜਾਣ ਤੋਂ ਬਾਅਦ ਮਾਤਾ ਨੂੰ ਕੁਰਸੀ ਦੇ ਨਾਲ ਆਪਣੇ ਕੱਪੜੇ ਨਾਲ ਬੰਨ ਦਿੱਤਾ ਤੇ ਮਦਦ ਦਾ ਮੂੰਹ ਵੀ ਬੜੇ ਗੂਰੀਤ ਨਾਲ ਬੰਨ ਦਿੱਤਾ ਸੀ ਉਸ ਤੋਂ ਬਾਅਦ ਮਾਤਾ ਦੇ ਕਰੋੜਾਂ ਦੇ ਸੋਨੇ ਦੇ ਕੁਝ ਲੈਨੇ ਤੇ ਪੈਸੇ ਚੁੱਕ ਉੱਠੋ ਫੋਗਾ ਲੈ ਗਏ ਸੀ ਰੋਟ ਦੀ ਵਾਰਦਾਤ ਨੇ ਇੰਜਾਮ ਦਿੱਤਾ ਇਸ ਤੋਂ ਬਿਨਾ ਇਸ ਗੈਂਗ ਨੇ ਸ਼ਹਿਰ ਦੇ ਵਿੱਚ ਪਹਿਲੇ ਵੀ ਕਿਸੇ ਘਰ ਦੇ ਵਿੱਚ ਵਾਰਕਾ ਇੱਕ ਮਾਤਾ ਦੀਆਂ ਜਿਹੜੀਆਂ ਬਾਲੀਆਂ ਕੁੰਝਾਂ ਸੀ ਜਿਹਦੇ ਸੰਧੀ ਆਲਰੇਡੀ ਪੱਤਿਆ ਵੀ ਸਾਡੇ ਕੋਲ ਦੱਸਿਆ 379 ਵੀ ਦਾ ਦੇ ਤੁਸੀਂ ਜਰਮਨ ਨੂੰ ਦੇਖਦੇ ਸਾਡੇ ਐਸਐਸਪੀ ਸਾਹਿਬ ਮੈਡਮ ਨੀਤ ਕੁੰਡਲ ਜੀ ਨੇ ਤੇ ਐਸਪੀਡੀ ਸਾਡੇ ਜਿਹੜੇ ਨੇ ਉਹਨਾਂ ਨੇ ਜਿਹੜੀਆਂ ਸਾਡੇ ਬੜਾ ਯੂ نو ਸੀਰੀਅਸ ਲੈਂਦੇ ਸਾਡੀਆਂ ਪੈਨ ਟੀਮਾਂ ਜਿਹੜੀਆਂ ਤੁੰਦਾਲੇ ਥਾਣੇ ਦੀਆਂ ਬਣਾਈਆਂ ਸੀ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸੀ ਬੇਸ ਤੇ ਇਹਨਾਂ ਜਿਹੜੇ ਮੁਲਜਮਾਂ ਨੂੰ ਦੋ ਮੁਲਜਮਾਂ ਨੂੰ ਜਲੰਧਰ ਤੋਂ ਗ੍ਰਿਫਤਾਰ ਕੀਤਾ ਇੱਕ ਨੂੰ ਸਮਰਾਲੇ ਤੋਂ ਗ੍ਰਿਫਤਾਰ ਕੀਤਾ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜੀ ਉਹ ਮਾਤਾ ਦੇ ਜਿਹੜੀ ਨੇ ਮਾਲੀਆਂ ਲੁੱਟੀਆਂ ਸੀ ਇਕ ਕੁਝ ਪੈਸੇ ਲੁੱਟੇ ਸੀ ਉਹ 14000 ਰੁਪਇਆ ਤੇ ਦੋਨੇ ਮੁਕੱਦਮਿਆਂ ਦੀਆਂ ਵਾਰੀਆਂ ਜਿਹੜੀਆਂ ਦੋ ਜੁੜੇ ਵਾਰੀਆਂ ਦੇ ਜਿਹੜਾ ਚਾਂਦੀ ਦੇ ਕੰਗਣ ਵਗੈਰਾ ਉਹ ਇਸ ਤੋਂ ਬਿਨਾ ਜਿਹੜਾ ਇੱਕ ਲੈਪਟਾਪ ਚੋਰੀ ਕੀਤਾ ਆ ਸੀ ਮੋਬਾਈਲ ਇੱਕ ਹੋਰ ਲੀਵਰ ਮੈਨ ਦਾ ਹੋਇਆ ਸੀ ਸਾਈਕਲ ਤੇ ਇਨਵਰਟਰ ਵੀ ਦੋ ਜਗ੍ਹਾ ਦਾ ਚੋਰੀ ਕੀਤੇ ਸੀ ਤੇ ਨਵਾਂ ਸ਼ਹਿਰ ਰਾਹ ਤੇ ਔਰ ਏਰੀਆ ਵਿੱਚ ਘੱਟੋ ਘੱਟ 10 ਜਿਹੜੀਆਂ ਧਾਰਮਿਕ ਜਗ੍ਹਾਵਾਂ ਚੋਰੀਆਂ ਕੀਤੀਆਂ ਸੀ ਦੇ ਤੀਜਾ ਸੀ ਜਿਹੜੀਆਂ ਦੂਜੀਆਂ ਰਿਕਵਰ ਕਰਨੀਆਂ ਇਹਨਾਂ ਨੂੰ ਇਸ ਗੈਂਗ ਨੂੰ ਗ੍ਰਿਫਤਾਰ ਕਰਨ ਦੇ ਨਾਲ 14 ਕ ਮਕਦਮੇ ਸਾਡੇ ਜਿਹੜੇ ਚੋਰੀਆਂ ਦੇ ਆ ਉਹ ਸਾਡੇ ਹੱਲ ਸਰ ਇਹਨਾਂ ਕੋਲ ਕੀ ਕੀ ਬਰਾਮਦ ਹੋਇਆ ਹਥਿਆਰ ਵਗੈਰਾ ਵਿੱਚ ਇਹਨਾਂ ਦੇ ਕੋਲ ਜਿਹੜਾ ਤਰਪਾਨ ਦੱਤਰ ਤੇ ਇੱਕ ਰਾਡ ਜਿਹੜੀ ਹੈ ਬਰਾਮਦ ਕੀਤੀ ਗਈ ਇਹਨਾਂ ਕੋਲ ਕੋਈ ਮਕਦਮਾ ਇਹਨਾਂ ਤੇ ਨਹੀਂ ਹੈ ਇਹਨਾਂ ਤੇ ਪਹਿਲਾਂ ਇੱਕ ਇੱਕ ਦੋ ਦੋ ਮਕਦਮੇ ਦਰਜ ਹੈ ਬੰਦਾ ਰਿਮਾਨ ਹੋ ਗਿਆ ਤਾਂ ਚਲੇ ਗਏ ਸੰਦਾ ਰਿਮਾਨ ਲਿਆ ਜਿਹੜੀ ਪੁਛਦੇ ਸੰਤੀਸ਼ ਫਰਦਰ ਜਿਹੜੀ ਹੋਏਗਾ ਉਹਨਾਂ ਹੋਰ ਵੀ ਜਿਹੜੀ ਆ ਇਹਨਾਂ ਤੋਂ ਉਰਗਵਰੀ ਹੋਣ ਦੀ ਸੰਭਾਵਨਾ ਹੈ